ਆ ਦੇਖਿਓ ਜਰਾ।
ਨਾ ਵੇ ਰੱਬਾ ਨਾ, ਉੱਜੜ ਗਿਆ ਦਾ ਦੇਸ ਨਾ ਕੋਈ, ਮਰਿਆਂ ਦੀ ਨਾ ਥਾਂ।
ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ।
ਓਏ ਇੱਧਰ, ਇੱਧਰ।
ਹਾਂ, ਹਾਂ, ਰੁਕ ਜਾਣੇ ਅੱਧਾ, ਪਰ ਗਾਂਹ ਜਾ ਕੇ ਫਿਰ ਮਾਸਾ।
ਉਹ ਮਰ ਗਈ ਉਹ।
ਮਰ ਗਈ ਆ?
ਮਰ ਗਈ। ਉਹ ਭੈਣ ਚੋ ਰੁੜ੍ਹ ਗਏ ਸਾਲੇ।
ਆ ਭੈਣ ਚੋ ਇਹਨੇ ਪੰਗਾ ਪਾਇਆ।
ਬੱਲੇ ਯਾਰ, ਵਾਹ ਰੱਬਾ। ਇੱਥੇ ਜੱਟ ਜ਼ਿਮੀਂਦਾਰ ਦੀ ਇੱਕ ਮੱਝ ਮਰ ਜੇ ਨਾ, ਸਾਰੀ ਜ਼ਿੰਦਗੀ ਘਾਟਾ ਨਹੀਂ ਪੂਰਾ ਹੁੰਦਾ। ਇੱਥੇ ਦੇਖੋ, ਸਾਰੀਆਂ ਵਿਚਾਰੀਆਂ ਆਪਣੇ ਹੱਥੀਂ ਸੰਗਲ ਖੋਲ੍ਹਣੇ ਪੈਂਦੇ ਉਹਨਾਂ ਦੇ, ਆਪਣੇ ਹੱਥੀਂ ਆਪਣੀਆਂ ਖੁਰਲੀਆਂ ਭਰੀਆਂ ਹੋਈਆਂ ਖਾਲੀ ਕਰਨੀਆਂ ਪੈਂਦੀਆਂ ਆਪਣੇ ਮਾਲ ਡੰਗਰ ਨੂੰ ਛੱਡ ਕੇ। ਦੇਖੋ ਯਾਰ, ਸਰਕਾਰਾਂ ਦੀਆਂ ਨਲਾਇਕੀਆਂ, ਭੁਗਤਣਾ ਕਿਸਾਨ ਨੂੰ ਪੈਂਦੇ ਆ, ਭੁਗਤਣਾ ਜ਼ਿਮੀਂਦਾਰ ਨੂੰ ਪੈਂਦੇ ਆ। ਹੁਣ ਉਹ ਲੋਕ ਕਿੱਥੇ ਆ ਜਿਹੜੇ ਕਿਸਾਨਾਂ ਨੂੰ ਬਹੁਤ ਕਹਿੰਦੇ ਆ ਜੀ ਇਹ ਤਾਂ ਬਹੁਤ ਅਮੀਰ ਆ, ਇਹ ਤਾਂ ਲੈਂਡਲੋਰਡ ਆ, ਇਹਨਾਂ ਤੋਂ ਡਿਫੈਂਡਰ ਆ, ਇਹਨਾਂ ਤੋਂ ਜੀ ਫੋਰਡ ਆ, ਇਹਨਾਂ ਤੋਂ ਆਹ ਆ, ਉਹ ਆ। ਉਹ ਕਿੱਥੇ ਆ ਲੋਕ ਹੁਣ? ਉਹ ਰੁੜ੍ਹਦਾ ਦੇਖ ਲੈਣ ਕਿਸਾਨਾਂ ਦੀਆਂ ਅਮੀਰੀਆਂ ਕਿੱਦਾਂ ਦੇਖੋ ਰੁੜ੍ਹਦੀਆਂ ਜਾ ਰਹੀਆਂ ਪਾਣੀ 'ਚ। ਵਾਹ ਯਾਰ ਵਾਹ। ਸਿਰਫ ਕਿਸਾਨਾਂ ਨੂੰ ਇਹ ਚੀਜ਼ ਤੋਂ ਸਬਕ ਸਿੱਖਣਾ ਚਾਹੀਦਾ, ਇਹਨਾਂ ਨੂੰ ਭਜਾਓ, ਜਿਹੜੇ ਲੀਡਰ ਆਉਂਦੇ ਨਾ, ਇਹਨਾਂ ਨੂੰ ਜੁੱਤੀਆਂ ਮਾਰ ਮਾਰ ਭਜਾਓ।